ਕੁਛ ਨਹੀਂ ਹੋਇਆ, ਬਿਸਤਰੇ ਇਕੱਠੇ ਕਰਦੀ।
ਤੂੰ ਭਲੇ ਬੰਦੇ।
ਹਾਂ।
ਕੱਲ ਹੁਣ ਕੁੜੀ ਤੇਰੀ ਨੇ ਤੁਰ ਜਾਣਾ। ਮਹਿੰਦੀ ਰੰਗਾ ਸੂਟ ਤਾਂ ਤੈਨੂੰ ਇਹ ਦਵਾਇਆ ਹੀ ਨਹੀਂ ਸੀ।
ਇਹ ਮੈਂ ਪਹਿਲਾਂ ਹੀ ਬਣਵਾ ਲਿਆ ਸੀ, ਮੈਨੂੰ ਪਤਾ ਸੀ ਤੁਸੀਂ ਲੈ ਕੇ ਨਹੀਂ ਦੇਣਾ।
ਹੈ ਆਪੇ ਮੂੰਹ ਤੁਹਾਡਾ ਦਰ ਫਿਟੇ ਮੂੰਹ, ਇਹਨਾਂ ਇਹਨਾਂ ਦਾ ਸ਼ਰਮ ਨਹੀਂ ਆਉਂਦੀ ਕੁੜੀ ਦਾ ਵਿਆਹ ਤੇ ਇਹਨਾਂ ਨੂੰ ਅੱਗ ਪਹਿਲਾਂ ਲੱਗੀ ਪਈ ਆ। ਆ ਵੇਲਾ ਬੈਠੀ ਆ, ਆ ਵੇਲਾ ਬੈਠੀ ਪਈ ਆ ਮਹਿੰਦੀ।
ਭਰਾਵਾ, ਮੈਂ ਨਹੀਂ ਲਵਾਈ ਅਜੇ, ਅਜੇ ਕੰਮ ਕਰਦੀ ਆ ਮੈਂ। ਆਂਦੀ ਦੀ ਨਹੀਂ ਲਾਈਂਦੀ ਦੀ ਇਹੀ ਕੱਢੋ, ਪਤਾ ਲੱਗਣਾ ਚਾਹੀਦਾ।
ਨਾ ਤਾਂ ਲਿਖਾਇਆ ਨਹੀਂ ਮੇਰਾ ਕਿਤੇ।
ਲਿਖਾਉਣਾ ਬੈਕ ਸਾਈਡ ਤੇ ਸਪੈਸ਼ਲ।
ਵੱਡਾ ਵੱਡਾ ਲਿਖੂਗੀ ਮੋਟੇ ਦੀ ਵਾਈਫ।
ਮੈਂ ਲਿਖਾਉਂਗੀ ਮੋਟੇ ਦੀ ਵਾਈਫ।
ਹਾਂ, ਇਹ ਲਿਖਾਈ ਮੋਟੇ ਦੀ ਵਾਈਫ ਵੱਡਾ ਵੱਡਾ।
ਦਿਹਾੜੀ ਤੂੰ ਨਹੀਂ ਟਲੀ ਨਾ ਹੱਥ ਕਰਾਉਣਾ।
ਹਾਏ ਗੁਰਪਾਲ, ਹਾਏ ਗੁਰਪਾਲ, ਗੁਰਪਾਲ। ਅੱਜ ਇਹ ਹੱਸਣ ਦਾ ਆ ਤੇ ਕੱਲ ਨੂੰ ਐਟਮ ਹੀ ਰੋਣ ਰੋਣਾ ਸਾਰਿਆਂ ਨੇ ਊ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂ, ਕੰਮ ਹੀ ਨਹੀਂ ਹੈਗਾ। ਵੇਲਾ ਤਾਰਿਆ, ਤੂੰ ਕਿੰਨੇ ਵਜੇ ਸੁੱਤਾ? ਜਮਾਂ ਨਹੀਂ ਆਇਆ ਆ ਹੁਣ ਸਨੈਪਚੈਟ ਬੰਨ ਦੇ।
ਆ ਕਰ ਮੜਾ ਜਿਹਾ ਵੱਡਾ ਜੂਮ।
ਆ ਚੱਕ।
ਆ ਬਾਈ ਨੂੰ ਵੱਡਾ ਜੂਮ ਕਰ।
ਆ ਗਿਆ ਹੁਣ ਭਾ, ਹੁਣ ਆ ਗਿਆ ਭਰਾ ਸਾਡਾ ਆ ਗਿਆ।
ਦੰਦਾਂ ਤੇ ਕਰ ਜੂਮ ਮੜਾ ਜਿਹਾ।
ਆਇਆ ਨਾ ਤੂੰ ਤਾਂ ਭਾ, ਇਹ ਨਹੀਂ ਵੀਰ ਵੀ ਆਇਆ।
ਆ ਮਾੜਾ ਜਿਹਾ ਮੂੰਹ ਤੇ ਲੱਗਾ ਕੋਈ, ਐ ਕਰ, ਮੂੰਹ ਸਾਫ਼ ਕਰ ਮਾੜਾ ਜਿਹਾ। ਹਾਂ ਬਾ, ਹੁਣ ਸਹੀ ਆ।
ਹਾਂਜੀ।
ਹੂੰ ਬੈਠੀ ਕੱਲੀ ਬਾਹਰ ਅੱਜ, ਕੀ ਹੋਇਆ?
ਕੁਛ ਨਹੀਂ ਹੋਇਆ, ਬਿਸਤਰੇ ਇਕੱਠੇ ਕਰਦੀ।
ਤੂੰ?
ਹੋਰ ਫਿਰ।
ਮੰਮੀ ਏਦਾਂ ਨਾ ਕਰਿਆ ਕਰ।
ਸਾਹ ਚੜ ਗਿਆ।
ਲੈ ਆ ਗਏ ਤਾਰਾ ਜੀ। ਤਾਰਾ ਵੇਲਾ ਚਾਰ ਵਜੇ ਉੱਠ ਕੇ ਵੀ ਨਾਲ ਗਿਆ ਸਬਜ਼ੀ ਲੈਣ।
ਹੋਰ ਤਾਰਾ ਸੁੱਤਾ ਵੀ ਦੋ ਵਜੇ ਸੀ।
ਹਾਂ, ਸਾਡੇ ਚੱਲ ਗਿਆ ਵੇਲਾ।
ਵਜੇ ਤਾਂ ਵਿਚਾਰਾ ਦੂਜਿਆਂ ਨੂੰ ਹੀ ਸਾਂਭਦਾ ਫਿਰਦਾ ਸੀ।
ਭਾਜੀ।
ਉਹ ਵੀ ਆਵੇ ਪਿਆ।
ਬੰਦੇ।
ਹਾਂ।
ਕੱਲ ਹੁਣ ਕੁੜੀ ਤੇਰੀ ਨੇ ਤੁਰ ਜਾਣਾ।
ਹੂੰ।
ਤੋਬਾ ਤੋਬਾ ਤੋਬਾ।
ਕਾਲੋ, ਪਹਿਲਾਂ ਨਾ ਤੂੰ ਥੱਲੇ ਕਰ ਲੈ ਕੋਠੇ ਦਾ, ਫੇਰ ਰਾਜੂ ਹਣਾ ਨੂੰ ਮੈਂ ਨਾਲ ਤੇਰੇ ਲਾਉਂਗੀ।
ਮਹਿੰਦੀ ਰੰਗਾ ਸੂਟ ਤਾਂ ਤੈਨੂੰ ਇਹ ਦਵਾਇਆ ਹੀ ਨਹੀਂ ਸੀ।
ਇਹ ਮੈਂ ਪਹਿਲਾਂ ਹੀ ਬਣਵਾ ਲਿਆ ਸੀ, ਮੈਨੂੰ ਪਤਾ ਸੀ ਤੁਸੀਂ ਲੈ ਕੇ ਨਹੀਂ ਦੇਣਾ।
ਹੈ ਆਪੇ ਬਣਵਾ ਬਣੂ ਲਿਆ ਇਹ।
ਹੋਰ ਆਪੇ ਹੀ ਬਣਵਾ ਲਏ ਸੀ ਮੈਂ।
ਆ ਲੈ ਦਰ ਫਿਟੇ ਮੂੰਹ ਤੁਹਾਡਾ, ਦਰ ਫਿਟੇ ਮੂੰਹ, ਇਹਨਾਂ ਇਹਨਾਂ ਦਾ ਸ਼ਰਮ ਨਹੀਂ ਆਉਂਦੀ ਕੁੜੀ ਦਾ ਵਿਆਹ ਤੇ ਇਹਨਾਂ ਨੂੰ ਅੱਗ ਪਹਿਲਾਂ ਲੱਗੀ ਪਈ ਆ। ਆ ਵੇਲਾ ਬੈਠੀ ਆ, ਆ ਵੇਲਾ ਬੈਠੀ ਪਈ ਆ। ਮਿਸ ਕਾਕੂ, ਮਿਸ ਕਾਕੂ, ਓਏ ਮਿਸਿਸ ਕਾਕੂ, ਡਿਜ਼ਾਈਨ ਮਾਰ ਦੋ ਤੁਸੀਂ, ਲੈ ਦੋ। ਓਏ ਬੁੱਗੇ ਹੋਣੀ ਲੈਦੇ, ਬੁੱਗੇ ਹੋਣੀ।
ਵਿਆਹ ਲਿਖ, ਮੈਂ ਲੈ ਕੇ ਦੇਵਾਂ ਤੁਹਾਨੂੰ ਇੱਕ ਪੇਜ ਤੇ।
ਪੰਜਾਬੀ ਪੰਜਾਬੀ
ਪੰਜਾਬੀ ਵਿੱਚ ਲਿਖਣਾ, ਪੰਜਾਬੀ ਨੂੰ ਪ੍ਰਮੋਟ ਕਰਨਾ।
ਕੀ ਲਿਖਣਾ?
ਪਹਿਲਾਂ ਪੈਨ ਨਾਲ ਲਿਖਣਾ ਪੈਣਾ।
ਹੈ ਕੋਈ ਜਿੱਦ ਹੀ ਨਹੀਂ ਮੈਂ ਵਿਆਹ ਵਾਲੇ ਘਰ ਵਾਲਿਆਂ ਦੀ।
ਕਿਵੇਂ? ਨਹੀਂ ਨਹੀਂ, ਕੀ ਕੀ
ਪਾਣੀ ਪਾਣੀ ਮੈਨੂੰ ਫੜਾ ਦੇ, ਮੂੰਹ ਦੀ ਥਾਲੀ ਉਹਨੂੰ ਫੜਾ ਦੇ।
ਉਹ ਫਿਰ ਮੁੰਡਾ ਤਰੀ ਵਾਲਾ ਨਾ ਹੋ ਤਾਂ ਕਰਕੇ। ਹਾਂਜੀ,
ਦੇਸੀ ਘਿਓ ਭਰਾ ਕਦੇ ਵੇਖਿਆ ਹੀ ਨਹੀਂ ਮੇਰਾ ਹੁੰਦਾ ਕੀ ਆ।
ਪਰੌਂਠੇ ਇੱਕ ਨੂੰ ਕਿਉਂ ਨਹੀਂ ਲੱਗਾ?
ਦੇਸੀ ਘਿਓ ਵੇ ਭਰਾ ਮਾਸਟਰ ਨਹੀਂ ਕਰੀ ਜਾਂਦੇ ਉੱਥੇ ਦੇਸੀ ਘਿਓ ਦੀ ਰੋਟੀਆਂ ਤੁਹਾਨੂੰ ਮਿਲਦਾ ਨਹੀਂ ਪਿਆ ਕਿ ਨਾ ਪਰੌਠੇ ਨੂੰ ਲੱਗਾ ਮਿਲਿਆ ਤੇ ਮਾਲਸ਼ ਕਰੀ ਜਾਂਦੇ ਇੱਕ ਦੂਜੇ ਦੀ ਲੱਤਾਂ ਦੀ।
ਨਾ ਤਾਂ ਲਿਖਾਇਆ ਨਹੀਂ ਮੇਰਾ ਕਿਤੇ।
ਲਿਖਾਉਣਾ ਬੈਕ ਸਾਈਡ ਤੇ ਸਪੈਸ਼ਲ।
ਵੱਡਾ ਵੱਡਾ ਲਿਖੂਗੀ ਮੋਟੇ ਦੀ ਵਾਈਫ। ਐ ਲਿਖਾਉਣਾ ਮੋਟੇ ਦੀ ਵਾਈਫ।
ਐ ਲਿਖਾਉਂਗੀ ਮੋਟੇ ਦੀ ਵਾਈਫ।
ਹਾਂ, ਇਹ ਲਿਖਾਈ ਮੋਟੇ ਦੀ ਵਾਈਫ ਵੱਡਾ ਵੱਡਾ।
ਖਾਲਾ ਤੇ ਮੋਟੇ ਦੀ ਬਈ। ਨਹੀਂ ਹਟੀ ਤੂੰ, ਨਹੀਂ ਟਲੀ ਨਾ ਹੱਥ ਕਰਾਉਣਾ। ਤੂੰ ਬੁਖਾਰ ਲਈ ਨਾ ਦੀ ਮਹਿੰਦੀ। ਵਾਹ, ਹਰ ਲਈ ਨਹੀਂ ਮਹਿੰਦੀ ਤਾਂ ਪੂਰੀ ਘੈਂਟ ਆ। ਤੇਰੀ ਏਕਮ ਲੱਗੀ ਨਹੀਂ ਹਲੇ? ਨਹੀਂ ਲੱਗੀ। ਤੇ ਪ੍ਰਾਪ ਦੀ ਲੱਗ ਗਈ? ਕਿੱਥੇ ਆ?
ਲਿਆ ਵੀ ਪੱਬੇ, ਕੀ ਚੀਜ਼ ਹੈਗੀ ਆ? ਚੱਕ ਲਓ ਜੰਗ ਅੱਬੇ ਵਿਖਾ ਇਹਨੂੰ। ਸ਼ੋਮੀ ਸ਼ੋਮੀ ਸੋਹਣਾ ਲੱਗਦਾ ਬਾਬਾ ਵੇ ਬੱਬੇ ਦੇ ਹੱਥ। ਤੂੰ ਨਹੀਂ ਲਵਾਈ ਨੀ ਮਹਿੰਦੀ?
ਭਰਾਵਾ ਮੈਂ ਨਹੀਂ ਲਵਾਈ ਅਜੇ, ਅਜੇ ਕੰਮ ਕਰਦੀ ਆ ਮੈਂ।
ਆ ਛੱਜ ਪਿਆ ਇੱਥੇ।
ਛੱਜ ਆਪਾਂ ਰਾਤ ਨੂੰ ਤੋੜ ਦੇਣਾ। ਮੈਂ ਕਿਹਾ ਮਹਿੰਦੀ ਲਾਉਂਦੀ ਦੀ ਇਹਦੀ ਨਹੀਂ ਲਾਉਂਦੀ ਦੀ ਇਹੀ ਕੱਢੋ, ਪਤਾ ਲੱਗਣਾ ਚਾਹੀਦਾ।
ਵੇ ਕਈ ਵਾਰ ਪਰ ਭਾਜੀ ਨਾਲ ਧੱਕਾ ਵੀ ਹੋ ਜਾਂਦਾ। ਭਾਜੀ ਧੱਕਾ ਤਾਂ ਨਹੀਂ ਹੁੰਦਾ?
ਕਰਦੇ ਨਹੀਂ ਕਰਨਾ ਤਾਂ ਕਿਹਦੇ ਨਾਲ ਕਰਨਾ?
ਭਾਜੀ ਦੱਸਿਓ। ਵਿਚਾਰੇ ਬੋਲਦੀ ਨਹੀਂ ਰਾਤ। ਭਾਜੀ ਵੀ ਸਾਈਡ ਤੇ ਹੋ ਕੇ ਆਏ ਖੜ ਗਏ, ਉਹਦੀ ਸਾਈਡ ਤੇ ਹੋ ਗਏ, ਕੁੱਤੇ ਹੋਈ ਜਾਂਦੇ ਭੈਣ ਹਨਾ।
ਪੰਜਾਬੀ ਆਉਂਦੇ ਆ ਜੀ।
ਪੰਜਾਬੀ ਆਉਂਦੀ ਹੈ? ਫੇਰ ਕਹਿ ਕੇ ਦਿਖਾ ਭੈਣ।
ਕੋਈ ਗੱਲ ਨਹੀਂ, ਤੇਰੇ ਵਿਆਹ ਤੇ ਤੇਰੇ ਵਿਆਹ ਤੇ ਜੇ ਮੈਂ ਆਪਦਾ ਵਜ਼ਨ ਘਟਾ ਕੇ ਨਾ ਹੀ ਤੇ ਤੂੰ ਮੇਰਾ ਨਾਂ ਬਦਲ ਦੇ।
ਟੈਂ ਟੈਂ।
ਮੇਰਾ ਵਿਆਹ ਤੂੰ ਨਹੀਂ ਹੋਣ ਦੇਣਾ ਚਾਹੁੰਦੀ ਹਨਾ ਭਾਜੀ? ਭਾਜੀ ਵਜਨ ਘਟਾ ਸਕਦੀ ਆ?
ਆ ਕੀ ਕਹਿ ਦਿੱਤਾ ਭਾਜੀ?
ਤੇ ਮੇਰਾ ਸਾਥ ਦੇਣਾ ਚਾਹੀਦਾ।
ਚਾਚਾ ਲੈਣ ਦੇ ਟਰੇਲਾ। ਹਾਏ ਗੁਰਪਾਲ, ਹਾਏ ਗੁਰਪਾਲ, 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 ਹਾਏ।
ਮਹਿੰਦੀ ਲਵਾਉਣ ਲਈ ਸੰਪਰਕ ਕਰੋ ਮੰਗੇ ਵਾਲੀਆ। ਮਹਿੰਦੀ ਲਵਾਉਣ ਲਈ ਸੰਪਰਕ ਕਰੋ।
ਗਾਣੇ ਗਵਾਉਣ ਲਈ ਵੀ ਸੰਪਰਕ ਕਰੋ, ਜਿਹੜਾ ਮਰਜ਼ੀ ਟੈਲੈਂਟ ਬਹੁਤ ਬੰਦੇ ਆ ਸਾਡੇ।
ਹਾਂ, ਸਾਰਾ ਕੁਝ ਕਰ ਲੈਂਦੇ ਆ, ਮਹਿੰਦੀ ਵੀ ਲਾ ਲੈਂਦੇ, ਗਾਣੇ ਵੀ ਗਾ ਲੈਂਦੇ ਨੇ।
ਭਾਜੀ ਅੰਗਰੇਜ਼ੀ ਚ ਲਗਾਈ
ਬਈ ਅੰਗਰੇਜ਼ ਆਸਟ੍ਰੇਲੀਅਨ ਆ ਨਾ, ਇੱਕ ਤਾਂ ਨਹੀਂ ਸਾਨੂੰ ਜੀਣ ਦਿੰਦਾ ਆ। ਉੱਠ ਜੋ, ਤੂੰ ਸਾਨੂੰ ਜੀਣ ਨਹੀਂ ਦਿੰਦਾ।
ਉੱਠ ਜੋ ਕਹਿੰਦਾ। ਨਹੀਂ ਯਾਰ, ਆ ਲਿਖਾ ਲਗੇ।
ਇਹ ਹੈ ਜੀ ਗੁਲਾਬ ਸਿੱਧੂ
ਦਾ ਵਰਜਨ ਦੋ।
ਉਹ ਹੱਸ ਲੋ ਹੱਸ ਲੋ ਮੰਗਾ ਵੀ ਸੌਂ ਦਿਆ। ਤੇ ਬੁਕਿੰਗ ਇਹ ਬੰਦੇ ਤੋਂ ਹੀ ਕਰਾਇਆ, ਸਿਰਾ ਕਰਾ ਦਿੰਦਾ ਭਾਈ।
ਆ ਗਏ ਬਣੇ।
ਡਨ ਕਰਾ ਦੂ ਜੀ।
ਹਾਂਜੀ।
ਫੋਟੋਗ੍ਰਾਫੀ ਦੀ।
ਉੱਠੋ ਵੀਰੇ।
ਇੱਕ ਮਿੰਟ।
ਖੜ ਜਾਣ, ਪੂਰਾ ਹੋ ਲੈਂਦੇ। ਉਹ ਆ ਤਾਂ ਚੱਚੇ ਵਾਂਗੂ ਹੀ ਪਾਤਾ ਹੀ ਦਾਤ ਆ। ਚੱਲ ਕੋਈ ਨਹੀਂ ਹੁੰਦਾ।
ਇਸੇ ਨਾਲ ਸਾਡਾ ਵਲੌਗ ਸਮਾਪਤ ਹੁੰਦਾ। ਤੂੰ ਪਰਾਂ। ਇਸੇ ਨਾਲ ਸਾਡਾ ਵਲੌਗ ਸਮਾਪਤ ਹੁੰਦਾ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਤੇ ਨੈਕਸਟ ਵਲੌਗ ਲੈ ਕੇ ਛੇਤੀ ਆਵਾਂਗੇ। ਤੂੰ ਮੈਂ ਤਾਂ ਤੇਰੇ ਮੁੱਕੀ ਮਾਂ ਨੀ ਤੇਰਾ ਮੇਰੀ ਠੋਡੀ ਗਾਂ ਨੂੰ ਬਾਹਰ ਨਾ ਅੰਦਰ ਕਰ ਦੂੰ ਲੈਂਡਮੈਂਟ ਤੇਰੀ। ਹਾਂ, ਮੈਂ ਤੈਨੂੰ ਮੈਂ ਦੱਸਤਾ ਹੀ ਆ।
ਚੱਲ ਫਿਰ।
ਹਾਂ, ਚੱਲ ਫਿਰ।
ਐਂਡ ਵਲੌਗ ਕਰ।
ਥੋ- ਠੋਡੀ ਸਹੀ ਕਰਾਂ।
ਵਲੌਗ ਐਂਡ ਕਰਕੇ।
ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ।
ਚੱਲ।
ਤੇ ਬਸ ਅੱਜ ਇਹ ਹੱਸਣ ਆ ਤੇ ਕੱਲ ਨੂੰ ਐਟਮ ਹੀ ਰੋਣ ਰੋਣਾ ਸਾਰਿਆਂ ਨੇ ਊ।
ਵਲੌਗ ਐਂਡ ਕਰਕੇ ਚੱਲ ਚੱਲ।
ਇਹ ਤਾਂ ਗੱਲ ਹੈਗੀ।
ਕਿਉਂਕਿ ਅੱਜ ਆਖਰੀ ਦਿਨ ਆ ਤੇ ਇਹਦੇ ਕੋਲੇ ਭਾਜੀ ਚੌਵੀ ਘੰਟੇ ਵੀ ਨਹੀਂ ਨਾ ਰਹਿ ਗਏ।
ਨਾ।
ਚੌਵੀ ਘੰਟੇ ਵੀ ਨਹੀਂ ਰਹਿ ਗਏ।
ਵੈ ਗੁਲਾਬੀ ਗੁਲਾਬੀ ਚਮਚਮ ਇੱਕ ਦੇ ਦਿਓ ਬਈ। ਬਸ ਠੀਕ ਆ, ਸਾਂਭ ਲਓ ਹੁਣ। ਓਏ, ਇਹਨਾਂ ਦੇ ਵਿੱਚ ਉਹ ਤਾਂ ਹੈ ਨਹੀਂ, ਪਾਇਆ ਹੀ ਨਹੀਂ।
ਹਾਂਜੀ, ਖੋਇਆ ਪਾਉਣਾ ਆ ਤਾਂ ਹੀ ਲੈ ਕੇ ਚੱਲੇ।
ਅੱਛਾ, ਖੋਇਆ ਪਾਉਣ ਚੱਲੇ ਆ।
ਦੀਆਂ।
ਹੂੰ।
ਵਧੀਆ। ਹਾਂ, ਇਹ ਵਿੱਚ ਨਾਲ ਬਿਹਾਰੀਏ ਰੱਖੇ ਹੁੰਦੇ ਆ।
ਗੱਲਬਾਤ ਪੂਰੀ।
ਹਾਂ।
ਖੇਤ ਗੇੜਾ ਮਾਰਨ ਆਏ ਸੀ।
ਆਹ ਦਾ ਉਹ ਦੂਜਾ ਰੇ ਪਾਉਣ ਵਾਲਾ, ਰੇ ਪਾਉਣ ਵਾਲਾ।
ਉਹੀ ਇਹਨੂੰ ਕਿ ਉਹੀ ਉਹੀ ਆ।
ਤਾਰਾ ਔਲਖ।
ਤਾਰਾ ਔਲਖ।
ਟਰੱਕ ਡਰਾਈਵਰ
ਖੇਤ ਆਏ ਅਸੀਂ ਗੇੜਾ ਮਾਰਨ, ਵੇਖੋ।
ਕਿੱਥੇ ਲਾਇਆ ਆਪਾਂ? ਦੱਸਿਆ ਕਰ ਇਹਨੂੰ ਮਾੜਾ।
ਹਾਂ।
ਕੀ ਛੱਤ ਤੇ ਲਾ ਦੇਈ?
ਸ਼ੈੱਡ ਦੇ ਥੱਲੇ ਲਾਇਆ।
ਆ ਛੱਤ ਤੇ ਲਾ, ਛੱਤ ਤੇ ਲਾ।
ਐਂ ਤਿੱਖੀਆਂ ਬਣੀਆਂ ਕਿਸੇ ਦੇ ਵਿੱਚ ਵੱਜਣੇ।
ਆਹੋ, ਇੱਧਰ ਨੂੰ ਕਾਹਤੋਂ ਜਾਂਦੀ ਆ, ਬਾਹਰ ਨੂੰ ਬਲਗਰ।
ਉਹ ਗੱਲ ਆ ਗਈ ਯਾਦ।
ਆਹ ਤਾਂ ਗੰਨ ਹਾਊਸ ਬਣਾਈ ਜਾਂਦਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲੈਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।